ਜੀ, ਸਾਡੇ ਨਾਲ ਜੁੜੇ ਨੇ ਸਾਡੀ ਸਟਾਕਟਨ ਕਮਿਊਨਿਟੀ ਦੇ ਬੜੇ ਅਣਥੱਕ ਸੇਵਕ, ਸੇਵਾਦਾਰ, ਜੋ ਹਰ ਸਾਲ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ, ਭਾਵ ਕੱਲ ਸ਼ਨੀਵਾਰ ਵਾਲੇ ਦਿਨ ਦਸਤਾਰਾਂ ਦੀ ਸੇਵਾ ਕਰਵਾਉਂਦੇ ਨੇ ਔਰ ਸੈਂਕੜੇ ਹੀ ਉਹਨਾਂ ਲੋਕਾਂ ਨੂੰ, ਉਹਨਾਂ ਨੌਜਵਾਨਾਂ ਨੂੰ ਕਹਿ ਲਓ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਦਸਤਾਰਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਨੂੰ ਮੌਕਾ ਮਿਲਦਾ ਦਸਤਾਰ ਸਜਾਉਣ ਦਾ। ਤੇ ਕੱਲ ਵੀ ਸਰਦਾਰ ਈਸ਼ਰ ਸਿੰਘ ਹੋਰੀ ਮੇਰੇ ਨਾਲ ਨੇ। ਇਹਨਾਂ ਨੇ ਇੱਥੇ ਸਟਾਲ ਲਗਾਇਆ ਸੀਗਾ, ਜਿਹਦੇ ਤੇ ਮੈਨੂੰ ਲੱਗਦਾ ਕਿ 10 ਕੁ ਸੇਵਕ ਨਾਲ ਦਸਤਾਰਾਂ ਸਜਾ ਰਹੇ ਸੀ, ਜਿਨ੍ਹਾਂ ਨੂੰ ਨਹੀਂ ਬੰਨ੍ਹਣੀ ਆਉਂਦੀਆਂ ਦਸਤਾਰਾਂ। ਤੇ ਕਈ 100 ਜਿਹੜੇ ਸੰਗਤ ਦੇ ਮੈਂਬਰ ਨੇ, ਉਹ ਦਸਤਾਰਾਂ ਸਜਾਈਆਂ ਨੇ ਕੱਲ ਉਹਨਾਂ ਨੇ ਔਰ ਅੱਜ ਵੀ ਉਹਨਾਂ ਵਿੱਚੋਂ ਬਹੁਤ ਸਾਰੇ ਦਸਤਾਰਾਂ ਸਜਾ ਕੇ ਆਏ ਹੋਏ ਆ। ਲਓ ਗੱਲ ਕਰਦੇ ਹਾਂ ਸਰਦਾਰ ਈਸ਼ਰ ਸਿੰਘ ਹੋਰਾਂ ਦੇ ਨਾਲ ਕਿ ਸਭ ਤੋਂ ਪਹਿਲਾਂ ਈਸ਼ਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਤੁਸੀਂ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ ਸਾਰੇ ਹੀ ਜਿੰਨੇ ਵੀ ਕੌਮ ਦੇ, ਕਮਿਊਨਿਟੀ ਦੇ ਜਿੰਨੇ ਵੀ ਕੰਮ ਹੈਗੇ ਆ, ਔਰ ਇਹ ਜਿਹੜਾ ਦਸਤਾਰਾਂ ਦੀ ਸੇਵਾ ਤੁਸੀਂ ਕਦੋਂ ਕੁ ਤੋਂ ਕਰ ਰਹੇ ਹੋ?
ਇਹ ਭਾਈ ਸਾਹਿਬ, ਅਸੀਂ ਲਗਭਗ 2003 ਤੋਂ ਸ਼ੁਰੂ ਕੀਤੀ ਸੀ ਇਸੇ ਗੁਰਦੁਆਰਾ ਸਾਹਿਬ ਤੋਂ। ਤੇ ਪਹਿਲੇ ਸਾਲ ਦੇ ਵਿੱਚ ਜਦੋਂ ਸ਼ੁਰੂ ਕੀਤਾ ਸੀਗਾ, ਅਚਾਨਕ ਇਹਨਾਂ ਦਿਨਾਂ ਦੇ ਵਿੱਚ ਹੀ ਦਿਮਾਗ ਦੇ ਵਿੱਚ ਆਇਆ ਤੇ ਸੰਗਤ ਦੇ ਵਿੱਚੋਂ ਬੰਦੇ ਜਿਨ੍ਹਾਂ ਨੇ ਵਧੀਆ ਦਸਤਾਰਾਂ ਬੱਧੀਆਂ ਸੀਗੀਆਂ, ਉਹਨਾਂ ਨੂੰ ਉਠਾ ਕੇ ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਕਾਫੀ ਉਤਸ਼ਾਹ ਮਿਲਿਆ ਸੰਗਤ ਵੱਲੋਂ ਵੀ ਤੇ ਸਾਨੂੰ ਇਹ ਕਿਹਾ ਗਿਆ ਵੀ ਆਪਾਂ ਜੇ ਦਸਤਾਰਾਂ ਦਾ ਥੋੜ੍ਹਾ ਜਿਹਾ ਇਹਨੂੰ ਹੋਰ ਮਤਲਬ ਚੰਗੇ ਤਰੀਕੇ ਨਾਲ ਕਰੀਏ, ਤੇ ਅਗਲੇ ਸਾਲ ਤੋਂ ਫਿਰ ਅਸੀਂ ਉਹ ਸ਼ੁਰੂ ਕੀਤਾ ਸੀਗਾ ਜੀ ਦਸਤਾਰਾਂ ਸਜਾਉਣ ਦਾ ਕੰਮ।
ਸੋ 2003 ਤੋਂ?
ਲਗਭਗ 2004 ਕੁ ਤੋਂ ਕਹਿ ਲਓ ਸ਼ੁਰੂ ਹੋ ਗਿਆ ਸੀਗਾ। ਤੇ ਪਹਿਲਾਂ ਤੇ ਕਾਫੀ ਚਲੋ ਪਹਿਲੇ ਸਾਲ ਵਿੱਚ ਦਸਤਾਰ ਮੁਕਾਬਲੇ ਕਰਵਾਏ ਸੀਗੇ ਬੱਚਿਆਂ ਦੇ, ਉਹਦੇ ਵਿੱਚ ਵੀ ਲਗਭਗ ਪਹਿਲੇ ਸਾਲ ਦੇ ਵਿੱਚ ਹੀ 400 ਕੈਂਡੀਡੇਟ ਸੀਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਸੀ ਦਸਤਾਰਾਂ ਦੇ ਵਿੱਚ। ਤੇ ਉਹ ਮਾਪਿਆਂ ਵੱਲੋਂ ਬਹੁਤ ਐਪਰੀਸ਼ੀਏਟ ਕੀਤਾ ਗਿਆ ਤੇ ਉਹਦਾ ਕਰਕੇ ਫਿਰ ਜਿਵੇਂ ਆਵਾਜ਼ ਆਈ ਕਮਿਊਨਿਟੀ ਵੱਲੋਂ ਵੀ ਇੱਕ ਦਸਤਾਰਾਂ ਦਾ ਮੁਕਾਬਲਾ ਕਰਵਾਏ ਸੀਗੇ, ਬੱਚੇ ਬੜੇ ਮਤਲਬ ਉਤਸ਼ਾਹਤ ਹੋਏ ਆ। ਕਈ ਬੱਚੇ ਇਹੋ ਜਿਹੇ ਆ, ਉਸ ਦਿਨ ਤੋਂ ਬਾਅਦ ਉਹਨਾਂ ਦਸਤਾਰਾਂ ਸਜਾਉਣੀਆਂ ਸ਼ੁਰੂ ਕਰ ਲਈਆਂ ਤੇ ਬਾਅਦ ਵਿੱਚ ਲਾਹੀਆਂ ਹੀ ਨਹੀਂ।
ਮੈਂ ਤੁਹਾਨੂੰ ਪੁੱਛਣ ਵੀ ਲੱਗਿਆ ਸੀਗਾ ਵੀ ਜਦੋਂ ਦਸਤਾਰਾਂ ਸਜਾਉਂਦੇ ਨੇ ਬੰਦੇ ਆ ਕੇ, ਕੀ ਉਹਨਾਂ ਦੇ ਵਿੱਚੋਂ ਕੋਈ ਪੱਕੀਆਂ ਦਸਤਾਰਾਂ ਵੀ ਬੰਨ੍ਹਣ ਲੱਗ ਪੈਂਦੇ ਆ? ਕੋਈ ਹੈਗਾ ਐਕਸਪੀਰੀਅੰਸ?
ਹਾਂਜੀ, ਬਹੁਤ ਸਾਰੇ ਇੱਥੇ ਸਿੰਘ ਹੈਗੇ ਆ ਜਿਨ੍ਹਾਂ ਨੇ ਕਈ ਵਾਰੀ ਆ ਕੇ ਉਹ ਐਪਰੀਸ਼ੀਏਟ ਕਰਦੇ ਆ ਕਿ ਭਾਈ ਸਾਹਿਬ ਵੇਖ ਲਓ, ਤੁਸੀਂ ਦਸਤਾਰ ਸਜਾਈ ਸੀਗੀ ਤੇ ਅੱਜ ਤੱਕ ਲਾਹੀ ਨਹੀਂ ਗੀ ਅਸੀਂ। ਹਾਂਜੀ, ਉਹ ਬੜਾ ਉਹ ਮਨ ਨੂੰ ਸਕੂਨ ਮਿਲਦਾ ਇਸ ਚੀਜ਼ ਦਾ। ਚਲੋ ਜੇ ਹਜ਼ਾਰਾਂ ਚੋਂ ਇੱਕ ਹੀ ਸਹੀ, ਪਰ ਹੈ ਤਾਂ ਸਹੀ ਨਾ ਕੋਈ ਨਾ ਕੋਈ।
ਬਹੁਤ ਖੁਸ਼ੀ ਦੀ ਗੱਲ ਆ ਜੀ। ਸੋ ਤੁਸੀਂ ਜਿਹੜੀ ਇਹ ਸੇਵਾ ਕਰ ਰਹੇ ਹੋ, ਇਹ ਸਫਲੀ ਹੋ ਰਹੀ ਹੈ ਔਰ ਵਾਹਿਗੁਰੂ ਇਸੇ ਤਰ੍ਹਾਂ ਹੀ ਤੁਹਾਨੂੰ ਇਸ ਸੇਵਾ ਦੇ ਵਿੱਚ ਲਾਈ ਰੱਖੇ ਤੇ ਸਾਡੇ ਨੌਜਵਾਨ ਜਿਹੜੇ ਆ ਉਹ ਮੁੜ ਆਪਣੀ ਦਸਤਾਰ ਵੱਲ ਪਰਤਣ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।